ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ।
ਬੱਬੂ ਮੈਨੂੰ ਕਹਿੰਦਾ ਵੀ
ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਟਾਕ ਸ਼ੋਅ ਦੇ ਵਿੱਚ ਆਪਣੀ ਇੰਟਰਵਿਊ ਦੇ ਦੌਰਾਨ Inderjit Nikku Babbu Maan ਸਾਹਿਬ ਬਾਰੇ ਕੁਝ ਗੱਲਾਂ ਕਰਦੇ ਹੋਏ ਨਜ਼ਰ ਆਏ ਹਨ। ਦੋਸਤੋ, ਇਸ ਖਬਰ ਦੇ ਉੱਤੇ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਸ ਤਰ੍ਹਾਂ Babbu Maan ਸਾਹਿਬ ਦੇ ਸਾਰੇ ਫੈਨਸ ਜਾਣਦੇ ਹਨ ਦੋਸਤੋ ਕਿ Babbu Maan ਸਾਹਿਬ ਦੇ ਆਸਟ੍ਰੇਲੀਆ ਸ਼ੋਅ ਦੀਆਂ ਡੇਟਾਂ ਪਹਿਲੇ ਹੀ ਅਨਾਉਂਸ ਹੋ ਚੁੱਕੀਆਂ ਸਨ। ਇਸ ਟੂਰ ਦਾ ਪਹਿਲਾ show Convention Centre Melbourne Australia 26 ਜੁਲਾਈ ਨੂੰ ਹੋਣ ਜਾ ਰਿਹਾ ਹੈ, ਜਿਸ ਦੀ ਜਾਣਕਾਰੀ Babbu Maan ਸਾਹਿਬ ਨੇ ਆਪ ਸਾਹਮਣੇ ਆ ਕੇ ਇੱਕ ਵੀਡੀਓ ਦੇ ਰਾਹੀਂ ਦਿੱਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। 26 ਜੁਲਾਈ, ਕਨਵੈਨਸ਼ਨ ਸੈਂਟਰ ਮੈਲਬੌਰਨ, ਆਸਟ੍ਰੇਲੀਆ। ਆਜੋ ਫਿਰ ਲਾ ਦਈਏ ਰੌਣਕਾਂ। ਸਤਿ ਸ਼੍ਰੀ ਅਕਾਲ।
ਤੇਰੇ ਬਿਨਾ ਮਰ ਜਾਂਗੇ।
ਤੇ ਹੁਣ ਗੱਲ ਕਰਦੇ ਹਾਂ ਉਸ ਖਬਰ ਦੇ ਬਾਰੇ ਜਿਸ ਵਿੱਚ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸਨ ਕਿ Inderjit Nikku ਕੀ ਬੋਲੇ ਹਨ Babbu Maan ਸਾਹਿਬ ਬਾਰੇ। ਦੋਸਤੋ, ਪਿਛਲੇ ਦਿਨੀ ਹੋਈ ਸੀ ਇੱਕ ਇੰਟਰਵਿਊ। ਇੰਟਰਵਿਊ ਦੇ ਦੌਰਾਨ ਇੰਟਰਵਿਊ ਦੀ ਹੋਸਟ ਮਾਹੀ ਸ਼ਰਮਾ ਵੱਲੋਂ ਪੁੱਛੇ ਗਏ ਸਵਾਲਾਂ ਦਾ ਬੇਬਾਕ ਜਵਾਬ ਦਿੰਦੇ ਹੋਏ Inderjit Nikku ਨੇ ਬਹੁਤ ਸਾਰੀਆਂ ਗੱਲਾਂ ਆਖੀਆਂ ਸਨ ਤੇ Babbu Maan ਸਾਹਿਬ ਬਾਰੇ ਵੀ ਬਹੁਤ ਸਾਰੀਆਂ ਖੁੱਲ੍ਹ ਕੇ ਗੱਲਾਂ ਕੀਤੀਆਂ। ਤੇ ਆਓ ਆਪਾਂ ਵੀ ਨਜ਼ਰ ਮਾਰਦੇ ਇਸ ਵੀਡੀਓ ਦੇ ਰਾਹੀਂ।
ਤੇ ਬੱਬੂ ਦੋਨੋਂ ਅਸੀਂ ਭਰਾ ਗੱਡੀ 'ਚ ਬੈਠੇ ਬੱਬੂ ਨਾਲ ਨਾ।
ਜੀ।
ਬੱਬੂ ਮੇਰਾ ਪੁਰਾਣਾ ਮਿੱਤਰ ਆ ਹੁਣ।
ਜੀ।
ਬੱਬੂ ਤੇ ਅਸੀਂ ਦੋਨੇ ਜਣੇ ਬੈਠੇ, ਬੱਬੂ ਮੈਨੂੰ ਕਹਿੰਦਾ ਵੀ ਤੂੰ ਗਾਉਣਾ ਕਿਉਂ ਬੰਦ ਕਰਤਾ? ਮੈਂ ਕਿਹਾ ਯਾਰ ਵੀ ਹੁਣ ਗਾਣੇ ਗੁਣੇ ਜੇ ਹਲੇ ਚੱਲ ਨਹੀਂ ਰਿਹਾ, ਮੈਂ ਟਰਾਈ ਤਾਂ ਕਈ ਵਾਰ ਕੀਤੀ ਹੈ, ਕਿਉਂਕਿ ਜਦੋਂ ਬ੍ਰੇਕ ਤੋਂ ਬਾਅਦ ਟਰਾਈ ਕਰਦੇ ਆ ਨਾ, ਫਿਰ ਤੁਹਾਨੂੰ ਬਹੁਤ ਕੁਝ ਕਰਨਾ ਪਊਗਾ ਤੇ ਜਿਹੜਾ ਸਮਾਂ ਚੱਲਦਾ ਉਹ ਸਮੇਂ ਦੇ ਨਾਲ ਚੱਲਣਾ ਪਊਗਾ।
ਅੱਛਾ। ਫਿਰ ਥੋੜਾ ਕਰਨਾ ਪੈਂਦਾ, ਬਿਲਕੁਲ। ਚੱਲਣਾ ਪੈਂਦਾ।
ਮੈਨੂੰ ਕਹਿੰਦਾ ਇੱਕ ਗੱਲ ਦੱਸ, ਜਦੋਂ ਆਪਾਂ ਗਾਉਣਾ ਸ਼ੁਰੂ ਕੀਤਾ ਸੀ, ਜਦੋਂ ਆਪਾਂ ਨੂੰ ਗਾਣਾ ਆਉਂਦਾ ਸੀ? ਮੈਂ ਕਿਹਾ ਨਾ। ਆਪਣੇ ਕੋਲੇ ਕੋਈ ਸਾਧਨ ਇਹੋ ਜਿਹੇ ਸੀਗੇ ਜਿਵੇਂ ਹੁਣ YouTube ਹੈ ਜਾਂ ਸੋਸ਼ਲ ਨੈਟਵਰਕਿੰਗ ਇੰਨੀ ਸਟਰੋਂਗ ਹੈ?
ਸਹੀ ਗੱਲ ਹੈ।
ਮੈਂ ਕਿਹਾ ਨਾ। ਆਪਾਂ ਨੂੰ ਗਾਣਾ ਲਿਖਣਾ ਆਉਂਦਾ ਸੀ? ਮੈਂ ਕਿਹਾ ਨਾ। ਮਿਊਜ਼ਿਕ ਵਾਲਾ ਕੋਈ ਜਾਣਦਾ ਸੀ? ਮੈਂ ਕਿਹਾ ਨਾ। ਕੋਈ ਕੰਪਨੀ ਜਾਣਦੀ ਸੀ? ਮੈਂ ਕਿਹਾ ਨਾ। ਕਹਿੰਦਾ ਹੁਣ ਆਪਾਂ ਨੂੰ ਕਿੰਨੀ ਦੁਨੀਆ ਜਾਣਦੀ ਆ, ਇਹਨਾਂ ਦੇ ਨਾਲ ਨਾਲ ਆਪਾਂ ਨੂੰ ਆਡੀਅੰਸ ਕਿੰਨਾ ਪਿਆਰ ਕਰਦੀ ਆ, ਜੇ ਆਪਾਂ ਥੋੜੀ ਜਿਹੀ ਟਰਾਈ ਕਰੀਏ ਕਿਉਂ ਨਹੀਂ ਜਿੱਤ ਸਕਦੇ?
ਕਿਆ ਬਾਤ ਹੈ। ਆਡੀਅੰਸ। ਬਿਲਕੁਲ।
ਉਹ ਕਹਿ ਕੇ ਗਿਆ ਤੇ ਮੈਂ ਸ਼ੁਰੂ ਹੋ ਗਿਆ।
ਜਿਸ ਤਰ੍ਹਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਹੈ ਕਿ Inderjit Nikku Babbu Maan ਸਾਹਿਬ ਨੂੰ ਆਪਣਾ ਪੁਰਾਣਾ ਦੋਸਤ ਦੱਸ ਰਹੇ ਹਨ ਤੇ ਮਾਨ ਸਾਹਿਬ ਵੀ ਆਪਣੀ ਦੋਸਤੀ ਸਮੇਂ-ਸਮੇਂ ਸਿਰ ਨਿਭਾਉਂਦੇ ਹੀ ਰਹਿੰਦੇ ਹਨ। ਦੋਸਤੋ, ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ Like share ਵੀ ਜਰੂਰ ਕਰੋ ਔਰ ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਓ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਹੋਰ ਖਬਰਾਂ ਦੇਖਣ ਨੂੰ ਮਿਲਦੀਆਂ ਰਹਿਣ। ਧੰਨਵਾਦ।